ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿਮਰਨਜੋਤ ਸਿੰਘ ਖਾਲਸਾ ਬਠਿੰਡੇ ਤੋਂ। ਅੱਜ ਅਸੀਂ ਬੜੇ ਮਾਣ ਨਾਲ ਦੱਸਣਾ ਚਾਹ ਰਹੇ ਹਾਂ, 350 ਸਾਲਾ ਜੋ ਕਿ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ, ਉਹ ਬੜੇ ਹੀ ਅਸੀਂ ਮਤਲਬ ਕਿ 350 ਸਾਲ ਦਸਤਾਰ ਦੇ ਨਾਲ ਮਨਾ ਰਹੇ ਹਾਂ ਅਸੀਂ। ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਹੈ, ਜਿਹੜੇ ਸਾਡੇ ਬੱਚੇ ਆ, ਆਉਣ ਵਾਲੀ ਪਨੀਰੀ ਆ, ਉਹਨੂੰ ਸਿੱਖੀ ਸਰੂਪ ਦੇ ਨਾਲ ਦਸਤਾਰ ਦੇ ਨਾਲ ਜੋੜਨ ਦੇ ਲਈ ਬਹੁਤ ਹੀ ਵੱਡਾ ਉਪਰਾਲਾ ਦਸਤਾਰ-ਏ-ਖ਼ਾਲਸਾ ਖਿਤਾਬ, ਜਿਸ ਦਾ ਕਿ ਪਹਿਲਾ ਇਨਾਮ 31,000 ਰੁਪਇਆ ਰੱਖ ਰਹੇ ਹਾਂ। ਇਹ ਜੋ ਦਸਤਾਰ ਮੁਕਾਬਲੇ ਹੈ, ਦਸਤਾਰ-ਏ-ਖ਼ਾਲਸਾ ਰਾਜਪੁਰਾ ਕੈਲੀਫੋਰਨੀਆ ਵੱਲੋਂ ਰਾਜਪੁਰਾ ਝੰਡਾ ਗਰਾਊਂਡ ਦੇ ਵਿੱਚ 2 ਤਰੀਕ ਨੂੰ ਕਰਵਾਏ ਜਾਣੇ ਆ। ਇਹ ਮੁਕਾਬਲੇ ਸਾਰੇ ਹੀ ਦਸਤਾਰ ਕੋਚਾਂ ਵੱਲੋਂ, ਜਿੰਨੇ ਵੀ ਵੀਰ ਦਸਤਾਰ ਦੇ ਖੇਤਰ ਦੇ ਵਿੱਚ ਜਾਂ ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ, ਸਾਰਿਆਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਜਾ ਰਿਹਾ। ਬਾਕੀ ਜਿਹੜੇ ਵੀਰ ਸਾਡੇ ਲਖਵਿੰਦਰ ਸਿੰਘ ਲੱਖਾ ਇੱਥੇ ਵਿਸ਼ੇਸ਼ ਤੌਰ ਤੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਆ, ਜਿਹੜੀ ਸਾਰਾ ਸਿਹਰਾ ਵੀਰ ਦੇ ਸਿਰ ਜਾਂਦਾ, ਵੀਰ ਗੁਰਿੰਦਰ ਸਿੰਘ ਕਿੰਗ ਨਾਲ ਵੀਰ ਪਰਮਿੰਦਰ ਸਿੰਘ, ਇਹ ਸਭ ਇਹ ਜਿਹੜੀ ਦਸਤਾਰ-ਏ-ਖ਼ਾਲਸਾ ਰਾਜਪੁਰਾ ਕੈਲੀਫੋਰਨੀਆ ਦੀ ਟੀਮ ਇੱਥੇ ਪਹੁੰਚੀ ਹੈ। ਜਿਹੜਾ ਅੱਜ ਇਹ ਸੱਦਾ ਦਿੱਤਾ ਗਿਆ ਹੈ, ਸ਼ਹੀਦ ਭਾਈ ਤਾਰੂ ਸਿੰਘ ਦਸਤਾਰ ਸਿਖਲਾਈ ਸੇਵਾ ਸੁਸਾਇਟੀ ਵੱਲੋਂ ਸੱਦਾ ਦਿੱਤਾ ਗਿਆ ਜੀ। ਅਗਲੀ ਵੀਰ ਕਰਨਗੇ ਤੁਹਾਨੂੰ।
ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵਿੰਦਰ ਸਿੰਘ ਕੈਲੀਫੋਰਨੀਆ ਤੋਂ, ਜੋ ਕਿ ਆਪ ਜੀ ਦੇ ਸਾਹਮਣੇ ਅੱਜ ਅਸੀਂ ਬਠਿੰਡੇ ਦੀ ਧਰਤੀ ਤੇ ਸਪੈਸ਼ਲ ਕਾਨਫਰੰਸ ਕਰ ਸਿਮਰਨਜੀਤ ਵੀਰੇ ਦੇ ਹੋਰ ਜਿੰਨੇ ਵੀ ਸਾਥੀ ਸਾਹਿਬਾਨ ਨੇ, ਸਾਡੇ ਸਾਰੇ ਸਾਥੀ ਸਾਹਿਬਾਨ, ਦਸਤਾਰ-ਏ-ਖ਼ਾਲਸਾ ਦੀ ਪੂਰੀ ਟੀਮ ਅੱਜ ਬਠਿੰਡੇ ਪਹੁੰਚੇ ਹਾਂ ਜੀ। ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਏ ਹਾਂ ਬਠਿੰਡਾ ਨਿਵਾਸੀਆਂ ਨੂੰ ਕਿ ਜੋ ਕਿ ਦਸਤਾਰ-ਏ-ਖ਼ਾਲਸਾ ਅਸੀਂ ਪ੍ਰੋਗਰਾਮ ਕਰਵਾਉਣ ਜਾ ਰਹੇ ਹਾਂ ਝੰਡਾ ਗਰਾਊਂਡ 2 ਨਵੰਬਰ ਨੂੰ 2025 ਨੂੰ, ਉਹਦੇ ਵਾਸਤੇ ਵਿਸ਼ੇਸ਼ ਤੌਰ ਤੇ ਅਸੀਂ ਸੱਦਾ ਪੱਤਰ ਦੇਣ ਆਏ ਹਾਂ ਔਰ ਜੋ ਵਿਸ਼ੇਸ਼ ਤੌਰ ਤੇ ਪ੍ਰੈਸ ਕਲੱਬ ਆਈ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਇਹ ਵਾਲੀ ਆਵਾਜ਼ ਨੂੰ ਦੂਰ ਤੱਕ ਇਸ ਪ੍ਰੋਗਰਾਮ 'ਚ ਪਹੁੰਚਾਉਣਗੇ ਜੀ। ਇਸ ਪ੍ਰੋਗਰਾਮ 'ਚ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਅਤੇ ਸਰਦਾਰ ਸੁਰਜੀਤ ਸਿੰਘ ਜੀ ਗੜ੍ਹੀ ਐਸਜੀਪੀਸੀ ਮੈਂਬਰ ਅਤੇ ਪ੍ਰਧਾਨ ਐਸਜੀਪੀਸੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਅਤੇ ਆਪਣੇ ਧਾਰਮਿਕ ਖੇਤਰ ਦੇ ਜੋ ਸੂਝਵਾਨ ਕਲਾਕਾਰ ਹਨ ਪੰਮਾ ਡੁੰਮੇਵਾਲ ਅਤੇ ਸਰਦਾਰ ਬੀਰ ਸਿੰਘ ਜੀ, ਉਹ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ 'ਚ ਪਹੁੰਚ ਰਹੇ ਹਨ, ਕਿਉਂਕਿ ਉਹ ਸਿੱਖੀ ਸਰੂਪ 'ਚ ਸਾਡਾ ਫਰਜ਼ ਬਣਦਾ ਅਸੀਂ ਸਿੱਖ ਚਿਹਰਿਆਂ ਨੂੰ ਅੱਗੇ ਕਰਕੇ ਤੇ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਤਰੀਕੇ ਨਾਲ ਅਸੀਂ ਸੂਝਵਾਨ ਬਣਾਈਏ। ਇਸ ਕਰਕੇ ਅੱਜ ਇੱਥੇ ਅਸੀਂ ਪੁੱਜੇ ਹਾਂ। ਸੋ ਆਪ ਜੀ ਦਾ, ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੀ ਜਾਣਕਾਰੀ ਹੈ ਮੇਰੇ ਵੀਰ ਗੁਰਵਿੰਦਰ ਸਿੰਘ ਜੀ ਦੇਣਗੇ ਆਪ ਜੀ ਨੂੰ ਜੀ।
ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਿੰਦਰ ਸਿੰਘ ਨਾਲ ਮੇਰੇ ਨਾਲ ਦਸਤਾਰ-ਏ-ਖ਼ਾਲਸਾ ਦੀ ਪੂਰੀ ਟੀਮ ਅੱਜ ਇੱਥੇ ਪਹੁੰਚੀ ਹੈ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਅਸੀਂ ਗਰੁੱਪ ਬਣਾਏ ਨੇ ਜੀ ਦੋ, 8 ਸਾਲ ਤੋਂ ਲੈ ਕੇ 15 ਸਾਲ ਦੀ ਉਮਰ, 16 ਤੋਂ ਲੈ ਕੇ 25 ਸਾਲ ਦੀ ਉਮਰ ਦੇ ਵਿੱਚ ਦਸਤਾਰ ਦੇ ਜਿਹੜੇ ਮੁਕਾਬਲੇ ਦੇ ਵਿੱਚ ਹਿੱਸਾ ਲੈ ਸਕਦੇ ਆ। ਨਾਲ ਹੀ ਓਪਨ ਮੁਕਾਬਲੇ ਹੈਗੇ ਆ 8 ਤੋਂ ਲੈ ਕੇ 25 ਸਾਲ ਤੱਕ ਦਮਾਲਿਆਂ ਵਾਸਤੇ ਵੀਰਾਂ ਲਈ ਤੇ 8 ਤੋਂ ਹੀ 25 ਸਾਡੀ ਭੈਣਾਂ ਲਈ ਓਪਨ ਮੁਕਾਬਲੇ ਆ, ਜਿਹਦੇ ਵਿੱਚ ਉਹ ਹਿੱਸਾ ਲੈ ਸਕਦੇ ਆ।
2 ਨਵੰਬਰ 2025 ਨੂੰ ਤੁਸੀਂ ਝੰਡਾ ਗਰਾਊਂਡ ਸਵੇਰੇ 8 ਵਜੇ ਆਉਣਾ ਹੈ ਤੇ 2 ਵਜੇ ਤੱਕ ਅਸੀਂ ਸਮਾਪਤੀ ਦਾ ਸਾਡਾ ਟਾਈਮ ਹੈ। ਉਹਦੇ ਵਿੱਚ ਦੌਰਾਨ ਜਿਹੜੇ ਜਿਹੜੇ ਬੱਚੇ ਪਾਰਟੀਸਪੇਟ ਕਰਨ ਆਉਣਗੇ, ਉਹਨਾਂ ਦਾ ਹਿੱਸਾ ਵੀ ਲੈਣਗੇ। ਹਰੇਕ ਬੱਚੇ ਨੂੰ ਅਸੀਂ ਮੈਡਲ ਦੇ ਨਾਲ, ਸਰਟੀਫਿਕੇਟ ਦੇ ਨਾਲ ਨਵਾਜ਼ਾਂਗੇ। ਫਸਟ, ਸੈਕਿੰਡ, ਥਰਡ ਪ੍ਰਾਈਜ਼ ਤਾਂ ਹੈਗੇ ਹੀ ਹੈ। ਹਰ ਵਾਰ ਲੋਕਾਂ ਦੇ ਜਿੰਨੇ ਵੀ ਬੱਚੇ ਦੇ ਕੁਐਸਚਨ ਸੀਗੇ ਵੀ ਜਿਹੜੇ ਜੇਤੂ ਹੁੰਦੇ ਆ, ਉਹੀ ਹਮੇਸ਼ਾ ਜਿੱਤ ਕੇ ਜਾਂਦੇ ਆ ਤੇ ਅਸੀਂ ਪਾਰਟੀਸਪੇਟ ਕਰਨ ਲਈ ਸਾਨੂੰ ਸੋਚਣਾ ਪੈਂਦਾ। ਪਰ ਅਸੀਂ ਕੀ ਕੀਤਾ ਹੈ, ਨਵੇਂ ਚਿਹਰਿਆਂ ਨੂੰ ਅਸੀਂ ਜਿਤਾਵਾਂਗੇ ਜਿਹੜੇ ਅੱਜ ਤੱਕ ਕਦੇ ਨਹੀਂ ਜਿੱਤੇ। ਜਿਹੜੇ ਜਿੱਤ ਚੁੱਕੇ ਆ, ਉਹਨਾਂ ਦਾ ਅਸੀਂ ਵੱਖਰਾ ਇੱਕ ਮੁਕਾਬਲਾ ਕਰ ਰਹੇ ਹਾਂ। ਜਿੱਤੇ ਹੋਏ ਅੱਜ ਤੱਕ ਦੇ ਜਿੰਨੇ ਵੀ ਬੱਚੇ ਆ, ਉਹਨਾਂ ਦਾ ਇੱਕ ਵੱਖਰਾ ਪਾਰਟੀਸਪੇਸ਼ਨ ਹੈ ਤੇ ਜਿਹੜੇ ਕਦੇ ਨਹੀਂ ਜਿੱਤੇ, ਉਹਨਾਂ ਦਾ ਇੱਕ ਵੱਖਰਾ ਮੁਕਾਬਲਾ ਕੀਤਾ ਜਾਊਗਾ। ਜਿਹੜਾ ਇੱਕ ਗੁਰੂ ਦਾ ਪਿਆਰਾ ਹੋਊਗਾ, ਜਿਹਨੂੰ ਦਸਤਾਰ-ਏ-ਖ਼ਾਲਸਾ ਅਵਾਰਡ ਦੇ ਨਾਲ ਅਸੀਂ ਨਵਾਜ਼ਾਂਗੇ, ਉਹਨੂੰ 31,000 ਰੁਪਇਆ ਦਿੱਤਾ ਜਾਊਗਾ। ਹੋਰ ਵੀ ਲੱਖਾਂ ਦੇ ਕਈ ਇਨਾਮ ਨੇ ਤੇ ਅੱਜ ਤੱਕ ਦੇ ਜਿੰਨੇ ਵੀ ਦਸਤਾਰ ਦੇ ਖੇਤਰ ਦੇ ਵਿੱਚ ਜਿਹੜੇ ਚਿਹਰੇ ਸ਼ਾਇਦ ਕਈ ਵਾਰ ਸਾਹਮਣੇ ਨਹੀਂ ਆਉਂਦੇ, ਅੱਜ ਤੱਕ ਦੇ ਸਾਰਿਆਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਜਿੰਨੇ ਵੀ ਸੰਸਥਾ ਸੀ, ਚਾਹੇ ਦਸਤਾਰ ਕੋਚ ਸੀ, ਸਾਰੇ ਦਾ ਮਾਣ ਸਨਮਾਨ ਕੀਤਾ ਜਾਊਗਾ।
ਹਾਂਜੀ ਖਾਲਸਾ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ, ਬਠਿੰਡਾ ਤੋਂ, ਤੇ ਮੈਂ ਬਹੁਤ ਤਹਿ ਦਿਲੋਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਇਹਨਾਂ ਨੇ ਉਪਰਾਲਾ ਆਏ ਸਾਲ ਹੀ ਕਰਦੇ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਤੇ ਇਹਨਾਂ ਨੇ ਸਾਰਾ 300 ਸਾਲਾ ਦਸਤਾਰ ਦੇ ਨਾਲ ਮਨਾਉਣਾ। ਤੇ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ, ਜਿੱਥੋਂ ਤੱਕ ਮੇਰੀ ਆਵਾਜ਼ ਜਾਊਗੀ, ਸਾਰੇ ਜਾਣੇ ਇਸ ਚੜ੍ਹਦੀ ਕਲਾ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰੋ। ਮੀਡੀਆ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਉੱਥੇ ਜ਼ਰੂਰ ਪਹੁੰਚੋ ਸਾਰਾ ਮੀਡੀਆ, ਕਿਉਂਕਿ ਇਹ ਬਹੁਤ ਤਨੋਂ ਮਨੋਂ ਬੜਾ ਜ਼ਬਰਦਸਤ ਪ੍ਰੋਗਰਾਮ ਕਰਦੇ ਆ। ਕਿੰਨੀਆਂ ਸ਼ਖਸੀਅਤਾਂ ਆ ਰਹੀਆਂ, ਸਭ ਨੇ ਤੁਹਾਨੂੰ ਦੱਸਿਆ ਹੀ ਹੈ ਬਾਈਟ ਦੇ ਵਿੱਚ। ਮੈਂ ਵੀਰ ਕਿੰਗ ਜੀ ਦਾ, ਬਾਈ ਲੱਖੇ ਜੀ ਦਾ, ਕੈਲੀਫੋਰਨੀਆ ਤੋਂ ਸਪੈਸ਼ਲ ਆਉਂਦੇ ਆ, ਸਰਦਾਰ ਸਿਮਰਨਜੋਤ ਸਿੰਘ ਬੈਠੇ ਆ ਸਾਡੇ ਨਾਲ, ਇਹ ਵੀ ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਹੈ, ਸਾਡੇ ਬਠਿੰਡੇ ਦਾ ਜਾਨ ਹੈ, ਸਥੰਭ ਹੈ, ਕਿਉਂਕਿ ਇਹ ਪੰਥ ਨੂੰ ਸਮਰਪਿਤ ਹੈ। ਤੇ ਮੈਂ ਦੁਬਾਰਾ ਫਿਰ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਇਸ ਪ੍ਰੋਗਰਾਮ ਤੇ ਪਹੁੰਚੋ, ਔਰ ਮੈਂ ਅਰਦਾਸ ਵੀ ਕਰਦਾ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦੂ ਹੋਰ ਵੀ ਵੱਡੇ ਵੱਡੇ ਪ੍ਰੋਗਰਾਮ ਪੰਜਾਬ ਲੈਵਲ ਤੇ ਕਰਾਉਣ, ਤਾਂ ਜੋ ਆਪਾਂ ਆਪਦੀ ਪੀੜ੍ਹੀ ਨੂੰ ਪੱਗ ਨਾਲ ਜੋੜੀਏ, ਦਸਤਾਰ ਨਾਲ ਜੋੜੀਏ ਤੇ ਸਾਡਾ ਸੋਹਣਾ ਪੰਜਾਬ ਦਸਤਾਰ ਵਾਲਾ ਪੰਜਾਬ ਬਣ ਜੇ, ਜੋ ਇਹ ਟੀਚਾ ਲੈ ਕੇ ਚੱਲੇ ਹੈ। ਬਾਹਰੋਂ, ਦੇਸ਼ੋਂ ਵਿਦੇਸ਼ੋਂ ਜਿੱਥੋਂ ਵੀ ਸਾਰੀ ਸੰਗਤ ਆਉਂਦੀ ਹੈ। ਬਹੁਤ ਬਹੁਤ ਧੰਨਵਾਦ। ਬਠਿੰਡੇ ਆਏ ਸਾਡੇ, ਇਹਨਾਂ ਦੇ ਕਦਮ ਸਿਰ ਮੱਥੇ, ਤੇ ਅਸੀਂ ਸਾਰੇ ਜਾਣੇ ਜ਼ਰੂਰ ਉੱਥੇ ਪਹੁੰਚਾਂਗੇ ਤੇ ਇਸ ਪ੍ਰੋਗਰਾਮ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ ਹੋਰ ਵੀ ਜ਼ਿਆਦਾ ਅਸੀਂ ਮਿਹਨਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।